ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news। ਗੱਲ ਕਰਾਂਗੇ ਸਮਾਣਾ ਦੇ ਮੱਛੀ ਅੱਡਾ ਦੇ ਵਿੱਚ ਜਿਹੜਾ ਹਨੂਮਾਨ ਦਾ ਮੰਦਿਰ ਹੈ, ਕਾਫੀ ਟਾਈਮ ਤੋਂ ਜਿਹੜਾ ਹੈ ਇਸ ਮੰਦਿਰ ਦੀ ਕਮੇਟੀ ਦਾ ਜਿਹੜਾ ਆਪਸੀ ਕਾਟੋ ਕਲੇਸ਼ ਨੂੰ ਲੈ ਕੇ ਵਿਵਾਦ ਛਿੜਿਆ ਹੋਇਆ ਹੈ। ਉਸ ਜਿਹੜੇ ਨੌਜਵਾਨ ਲੜਕੇ ਨੇ, ਉਹ ਕਹਿੰਦੇ ਨੇ ਕਿ ਅਸੀਂ ਇਸ ਮੰਦਿਰ ਦੇ ਵਿੱਚ ਮੈਂਬਰ ਬਣਨਾ ਚਾਹੁੰਦੇ ਹਾਂ, ਪਰ ਉਹਨਾਂ ਨੂੰ ਜਿਹੜਾ ਦੂਜੇ ਪਾਸੋਂ ਉਹ ਕਿਹਾ ਜਾਂਦਾ ਕਿ ਅਸੀਂ ਕਾਫੀ ਲੰਬੇ ਟਾਈਮ ਤੋਂ ਜਿਹੜੀ ਸੇਵਾ ਕਰ ਰਹੇ ਹਾਂ, ਅਸੀਂ ਕਿਸੇ ਵੀ ਸ਼ਰਤ 'ਤੇ ਉਹਨਾਂ ਦੀ ਜੇ ਕੋਈ ਸੇਵਾ ਨੇ ਉਰੇ ਜਾਂ ਕੋਈ ਉਹਨਾਂ ਦੀ ਭਾਵਨਾ ਹੈ ਤਾਂ ਅਸੀਂ ਉਹਨਾਂ ਨੂੰ ਜ਼ਰੂਰ ਬਣਾਉਂਦੇ, ਪਰ ਫਿਲਹਾਲ ਦੀ ਘੜੀ ਉਹ ਜਿਹੜਾ ਸਾਡੇ ਨਾਲ ਕਹਿੰਦੇ ਧੱਕਾ ਕਰ ਰਹੇ ਨੇ। ਦੋ ਮਈ ਦਾ ਜਿਹੜਾ ਇਹ ਪੂਰੇ ਪ੍ਰੋਗਰਾਮ ਹੋਣਾ ਸੀ, ਉਸ ਦੇ ਉੱਤੇ ਕੁਝ ਦੂਸਰੇ ਬੋਰਡ ਲਗਾ ਕੇ, ਜਿਸ ਕਰਕੇ ਉਰੇ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ। ਪਰ ਅੱਜ ਦੂਸਰੀ ਕਮੇਟੀ ਨੇ ਵੀ ਜਿਹੜਾ ਆਪਣਾ ਆ ਕੇ ਸਪਸ਼ਟੀਕਰਨ ਦੇ ਦਿੱਤਾ ਹੈ। ਫਿਲਹਾਲ ਦੀ ਘੜੀ ਦੇਖਦੇ ਹਾਂ ਕਦੋਂ ਤੱਕ ਇਹ ਰਿਜ਼ਲਟ ਨਿਕਲ ਕੇ ਨਜ਼ਰ ਆਉਂਦੇ ਨੇ, ਪਰ ਸ਼ਹਿਰ ਦੇ ਵਿੱਚ ਲਗਾਤਾਰ ਹੁਣ ਜਿਹੜਾ ਹੈ ਵਿਵਾਦ ਛਿੜਦੇ ਵੀ ਨਜ਼ਰ ਆਉਂਦੇ ਨੇ।
ਦਾ ਜੀ ਅਸੀਂ ਪੰਜ ਸਾਲ ਤੋਂ ਦੋ- ਇੱਕ ਦੋ ਮਈ ਮੂਰਤੀ ਸਥਾਪਨਾ ਦਿਵਸ ਮਨਾਉਂਦੇ ਹਾਂ ਜੀ। ਹੁਣ ਇਸ ਸਾਲ ਵੀ ਇੱਕ ਦੋ ਮਈ ਮਨਾਉਣ ਲੱਗਿਆ ਜੀ। ਇੱਥੇ ਕੁਛ ਪਿੱਛੇ ਬੱਚੇ ਮੁਹੱਲੇ ਦੇ ਜੀ, ਉਹ ਕਹਿੰਦੇ ਜੀ ਮੇਰੇ ਕੋਲ ਪਿਛਲੇ ਮੰਗਲਵਾਰ ਗਿਆਰਾਂ ਵਜੇ ਆਏ ਵੀ ਅਸੀਂ ਪ੍ਰੋਗਰਾਮ ਕਰਨਾ ਹੈ, ਵੀ ਲੰਗਰ ਅਸੀਂ ਚਲਾਉਣਾ ਹੈ।
ਹੂੰ
ਮੈਂ ਕਿਹਾ ਲੰਗਰ ਤੁਸੀਂ ਚਲਾਉਣਾ ਬੇਖੁਸ਼ੀ ਹੋ ਕੇ ਚਲਾਓ, ਮੈਨੂੰ ਕੋਈ ਇਤਰਾਜ਼ ਨਹੀਂ, ਸਗੋਂ ਅਸੀਂ ਤੁਹਾਡਾ ਕਾਰਡ ਦੇ ਵਿੱਚ ਨਾਂ ਵੀ ਲਿਖਾਂਗੇ ਵੀ ਵਧੀਆ ਯੂਥ ਹੋ, ਤੁਸੀਂ ਚਲਾਓ। ਫਿਰ ਕਹਿੰਦੇ ਜੀ ਲੰਗਰ ਲੰਗਰ ਨਹੀਂ, ਅਸੀਂ ਸਾਰਾ ਕੰਮ ਹੀ ਅਸੀਂ ਸਾਂਭਾਂਗੇ।
ਹਾਂ
ਮੈਂ ਕਿਹਾ ਇਹ ਤਾਂ ਨਹੀਂ ਹੋ ਸਕਦਾ, ਜਿਹੜੇ ਪੱਚੀ ਤੀਹ ਸਾਲ ਤੋਂ ਸੰਸਥਾ ਸੰਭਾਲ ਰਹੇ ਨੇ ਉਹ ਤੁਸੀਂ ਕਿਵੇਂ ਹੋ ਸਕਦਾ? ਤੁਸੀਂ ਲੰਗਰ ਚਲਾਓ, ਅਸੀਂ ਤੁਹਾਡੇ ਨਾਲ ਆ। ਕਹਿੰਦੇ ਨਹੀਂ ਜੀ, ਅਸੀਂ ਸਾਂਭਾਂਗੇ, ਸਾਰਾ ਕੰਮ ਅਸੀਂ ਕਰਾਂਗੇ। ਇਹਨਾਂ ਨੇ ਚੱਕ ਕੇ ਦੂਜੇ ਦਿਨ, ਅਸੀਂ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲੇ ਮਤਾ ਪਾ ਕੇ ਲੰਗਰ ਦਾ ਬੋਰਡ ਵੀ ਲਾਤਾ ਸੀ, ਇਹਨਾਂ ਨੇ ਦੂਜੇ ਦਿਨ ਚੱਕ ਕੇ ਬੋਰਡ ਲਾਤਾ ਜੀ ਵੀ ਲੰਗਰ ਅਸੀਂ ਚਲਾਵਾਂਗੇ। ਸਾਰਾ ਕੰਮ ਇਹਨਾਂ ਨੇ ਸਾਡੇ ਤੋਂ ਕਰਤਾ ਸਾਰੇ। ਫਿਰ ਅਸੀਂ ਮੰਤਰੀ ਸਾਹਿਬ ਕੋਲ ਗਏ, ਮੰਤਰੀ ਸਾਹਿਬ ਨੇ ਸਾਨੂੰ ਕਿਹਾ ਵੀ ਤੁਸੀਂ ਉਹਨਾਂ ਦਾ ਬੋਰਡ ਉਤਾਰ ਕੇ ਆਪਣਾ ਬੋਰਡ ਉਤਾਰ ਲਾ ਦਿਓ। ਅਸੀਂ ਲਾਇਆ ਤੇ ਇੱਥੇ ਸਾਨੂੰ ਕੁੱਟਣ ਵਾਰ ਨੂੰ ਆ ਗਏ ਸੀ ਜੀ। ਫਿਰ ਅਸੀਂ ਚੌਂਕੀ ਚਲੇ ਗਏ, ਚੌਂਕੀ ਵਾਲਿਆਂ ਨੇ ਸਾਨੂੰ ਕੀ ਕਿਹਾ ਵੀ ਤੁਸੀਂ ਬੈਠ ਕੇ ਨਿਬੇੜ ਲਓ।
ਹੂੰ ਹੁਣ ਕੋਈ ਨਿਬੇੜਾ ਹੋਇਆ ਕੋਈ?
ਕੋਈ ਨਿਬੇੜਾ ਨਹੀਂ ਹੋਇਆ ਜੀ। ਅੱਜ ਵੀ ਅਸੀਂ ਚੌਂਕੀ ਜਾ ਕੇ ਸਾਨੂੰ ਕੋਈ ਨਹੀਂ ਮਿਲਿਆ ਜੀ।
ਦੂਸਰੀ ਪਾਰਟੀ ਆਈ ਨਹੀਂ ਤਾਂ
ਦੂਜੀ ਪਾਰਟੀ ਵੀ ਨਹੀਂ ਪਹੁੰਚੀ ਜੀ। ਸਾਨੂੰ ਸਾਢੇ ਦਸ ਵਜੇ ਟਾਈਮ ਸੀ, ਅਸੀਂ ਗਿਆਰਾਂ ਸਵਾ ਗਿਆਰਾਂ ਵਜੇ ਖੜ ਕੇ ਵਾਪਸ ਆ ਗਏ ਜੀ।
ਹਾਂ, ਪਾਰਟੀ ਪਹੁੰਚੀ ਨਹੀਂ।
ਨਾ
ਨਹੀਂ, ਇਹ ਰੌਲਾ ਹੁਣ ਤੋਂ ਹੀ ਚੱਲਣ ਲੱਗਿਆ ਕਿ ਕਾਫੀ ਟਾਈਮ ਤੋਂ ਚੱਲ ਰਿਹਾ ਹੈ?
ਨਹੀਂ, ਰੌਲਾ ਤਾਂ ਦੇਖੋ ਡਾਕਟਰ ਸਾਹਿਬ ਦੇ ਹੁੰਦੇ, ਮਤਲਬ ਕਿ ਡਾਕਟਰ ਸਾਹਿਬ ਨੂੰ ਅਸੀਂ ਇਹ ਗੱਲ ਕਹੀ, ਡਾਕਟਰ ਸਾਹਿਬ ਵੀ ਨਾ ਵੀ ਆਪਣਾ ਪਰਿਵਰਤਨ ਨਾ ਕਰੋ ਤੁਸੀਂ, ਵੀ ਜੋ ਆਪਣੇ ਸੈਟਿੰਗ ਦੇ ਚੱਲਦਾ ਪਿਆ ਕੰਮ ਚੱਲਣ ਦਿਓ। ਉਹਨਾਂ ਨੂੰ ਕਿਤੇ ਇੱਕ ਕੋਈ ਇੱਥੇ ਡਿਫਾਲਟਰ ਸੀ, ਪੈਸੇ ਮੈਂ ਕਿਸੇ ਮੰਗੇ ਉਹਨਾਂ ਉਹਨਾਂ ਨੇ ਦੋ ਲੱਖ ਰੁਪਇਆ ਮੈਂ ਮੰਦਰ ਦੇ ਪੈਸਿਆਂ ਚੋਂ।
ਮੰਦਰ ਦੇ ਪੈਸੇ।
ਮੇਰੇ ਕੋਲ ਫੋਨ ਆਇਆ ਡਾਕਟਰ ਸਾਹਿਬ ਦਾ ਵੀ ਉਹ ਦੋ ਲੱਖ ਰੁਪਇਆ ਮੰਗ ਰਹੇ ਨੇ। ਮੈਂ ਕਿਹਾ ਡਾਕਟਰ ਸਾਹਿਬ, ਉਹ ਪਾਰਟੀ ਡਿਫਾਲਟਰ ਹੋ ਗਈ ਹੈ, ਵੀ ਉਹ ਆਪਾਂ ਪੈਸੇ ਨਹੀਂ ਦੇਣੇ।
ਹੂੰ
ਕਹਿੰਦਾ ਮੈਂ ਜ਼ਬਾਨ ਕਰ ਚੁੱਕਿਆ। ਮੈਂ ਕਿਹਾ ਜੇ ਤੁਸੀਂ ਜ਼ਬਾਨ ਕਰ ਚੁੱਕੇ, ਤੁਸੀਂ ਮੇਰੇ ਨਾਲ ਰੱਖ ਦਿਓ ਵੀ ਪਵਨ ਨਹੀਂ ਦੇਣ ਦਿੰਦਾ।
ਉਹ ਫਿਰ ਵੀ ਉਹਨੂੰ ਪੰਜਾਹ ਹਜ਼ਾਰ ਦੇ ਕੇ ਮੈਨੂੰ ਕਹਿੰਦੇ ਜੇ ਪੈਸੇ ਨਾ ਆਏ ਮੈਂ ਵਿਆਜ ਸਣੇ ਪੈਸੇ ਦੇਵਾਂਗਾ। ਪੰਜ ਸਾਲ ਹੋ ਗਏ, ਨਾ ਵਿਆਜ ਆਏ ਨਾ ਪੈਸੇ ਆਏ ਜੀ ਨਾ ਜੀ।
ਮੋੜ ਨਹੀਂ ਆ।
ਉਸ ਤੋਂ ਬਾਅਦ ਫਿਰ ਇਹਨਾਂ ਨੇ ਕਹਿੰਦੇ ਗਊਸ਼ਾਲਾ ਤੂੜੀ ਦੇਣੀ ਹੈ।
ਹੂੰ
ਮੈਂ ਕਿਹਾ ਵੀ ਡਾਕਟਰ ਸਾਹਿਬ, ਮੰਦਰ ਵਾਸਤੇ, ਸੰਸਥਾ ਵਾਸਤੇ ਜਿਹੜਾ ਦਾਨ ਦੇ ਦਿੰਦਾ, ਮੰਦਰ ਵਾਸਤੇ ਦੇ ਕੇ ਜਾਂਦੇ ਨੇ।
ਹੂੰ ਹੂੰ
ਆਪਾਂ ਜੇ ਦਾਨ ਦੇਣਾ ਹੈ ਮੰਦਰ ਦੇ, ਆਪਣੀ ਇੱਛਾ ਹੈ, ਆਪਾਂ ਪੰਦਰਾਂ ਸੋਲਾਂ ਮੈਂਬਰ ਹਾਂ, ਦੋ ਦੋ ਹਜ਼ਾਰ ਰੁਪਏ ਪਾ ਕੇ ਆਪਾਂ ਪੱਲੋਂ ਪਾ ਕੇ ਦਿੰਦੇ ਹਾਂ।
ਹੂੰ
ਕਹਿੰਦਾ ਨਹੀਂ ਜੀ, ਮੰਦਰ ਚੋਂ ਦੇਵਾਂਗੇ। ਫਿਰ ਇਸ ਕਰਕੇ ਮੇਰੇ ਨਾਲ ਹੋਈ। ਫਿਰ ਕਰੋਨਾ ਦੇ ਟਾਈਮ ਪ੍ਰੋਗਰਾਮ ਇੱਕ ਦੋ ਮਈ ਦਾ ਬੰਦ ਸੀ ਜੀ।
ਹੂੰ
ਅਸੀਂ ਪੁੱਛਿਆ ਇਹਨਾਂ ਕੋਲ ਵੀ ਕੀ ਪ੍ਰੋਗਰਾਮ ਕਰਨਾ ਡਾਕਟਰ ਸਾਹਿਬ, ਵੀ ਆਪਾਂ ਪ੍ਰੋਗਰਾਮ ਕੀ ਕਰਨਾ?
ਤੁਸੀਂ ਉਹੀ ਕਮੇਟੀ ਰੱਖਣਾ ਚਾਹੁੰਦੇ ਹੋ?
ਹਾਂਜੀ।
ਜਿਹੜੀ ਕਮੇਟੀ ਬਣੀ ਤੁਹਾਡੇ ਉਹੀ ਕਮੇਟੀ ਰੱਖਣਾ?
ਨਹੀਂ, ਡਾਕਟਰ ਸਾਹਿਬ ਤਾਂ ਸਾਨੂੰ ਅਸਤੀਫਾ ਦੇ ਕੇ ਪੰਜ ਸਾਲ ਹੋ ਗਏ ਜੀ।
ਹੂੰ ਤੁਹਾਡੀ ਕਮੇਟੀ ਜਿਹੜੀ ਬਣੀ ਉਹੀ ਰੱਖਣਾ ਚਾਹੁੰਦੇ ਸੀ ਹੁਣ?
ਹੁਣ ਪੁਰਾਣੇ ਮੈਂਬਰ ਜਿਹੜੇ ਸਾਰੇ ਉਹ ਕਾਇਮ ਨੇ, ਹਾਂ, ਉਹ ਰੱਖਣਾ ਚਾਹੁੰਦੇ ਜੀ ਪੱਚੀ।
ਮੈਂ ਮੰਦਰ ਕਮੇਟੀ ਵੱਲੋਂ ਆਪ ਸਭ ਜੋ ਪੱਤਰਕਾਰ ਭਾਈਚਾਰਾ ਹੈ, ਉਹਨਾਂ ਦਾ ਮੰਦਰ ਕਮੇਟੀ ਵੱਲੋਂ ਸਵਾਗਤ ਕਰਦਾ ਹਾਂ।
ਹੂੰ
ਔਰ ਅਸਲੀਅਤ ਇਹ ਹੈ ਜੀ ਕਿ ਜਿਹੜੇ ਮੰਦਰ ਦੀ ਪਹਿਲਾਂ ਕਮੇਟੀ ਬਣੀ ਹੋਈ ਸੀ, ਜਿਹੜੇ ਰਜਿਸਟਰਡ ਨਹੀਂ ਸੀ, ਉਸ ਨੂੰ ਇਹ ਸਾਰਾ ਭਾਈਚਾਰਾ, ਜਿਤਨੇ ਵੀ ਸੂਝਵਾਨ ਇੱਥੇ ਅ, ਖੜੇ ਨੇ, ਮੋਤਬਰ ਬੰਦੇ ਖੜੇ ਨੇ, ਸਿਆਣੇ ਨੇ, ਸੁਲਝੇ ਹੋਏ ਨੇ, ਇਹ ਮੰਦਰ ਦੀ ਜਿਹੜੀ ਹੈ ਸਿਸਟਮ ਚਲਾ ਰਹੇ ਸੀਗੇ। ਔਰ ਉਸ ਤੋਂ ਬਾਅਦ ਪਤਾ ਨਹੀਂ ਇਸ ਮਹੱਲੇ ਦੀ ਜਿਹੜੇ ਕਿ ਤਿੰਨ ਚਾਰ ਅ, ਆਪਾਂ ਕਹਿ ਲਓ ਕਿ ਨਵੇਂ ਜਿਹੜੇ ਉੱਠੇ ਹੋਏ ਨੇ ਮੁੰਡੇ, ਜਿਨ੍ਹਾਂ ਨਵਾਂ ਖੂਨ ਹੈ, ਉਹ ਕਿਉਂਕਿ ਉਹਨਾਂ ਨੂੰ ਕੋਈ ਤਜਰਬਾ ਨਹੀਂ ਹੈ ਇਸ ਚੀਜ਼ ਦਾ, ਉਹ ਇਸ ਜਿਹੜੇ ਸੀਨੀਅਰ ਮੈਂਬਰ ਨੇ, ਜੋ ਮੌਜੂਦਾ ਕਮੇਟੀ ਹੈ ਸਿਸਟਮ ਚਲਾ ਰਹੀ ਹੈ, ਬਹੁਤ ਵਧੀਆ ਤਰੀਕੇ ਨਾਲ ਚਲਾ ਰਹੀ ਹੈ। ਔਰ ਉਸ ਦੇ ਵਿੱਚ ਵਿਘਨ ਪਾਉਣ ਦੇ ਵਾਸਤੇ ਉਹ ਸਾਨੂੰ ਨਹੀਂ ਪਤਾ ਵੀ ਉਹ ਕਿਸ ਦੀ ਸ਼ੈ ਦੇ ਨਾਲ ਉਹ ਇਹ ਕੰਮ ਕਰ ਰਹੇ ਨੇ। ਉਹਨਾਂ ਨੇ ਐਤਕਾਂ ਜਿਹੜਾ ਦੋ ਮਈ ਦਾ ਸਾਲਾਨਾ ਪ੍ਰੋਗਰਾਮ ਹੁੰਦਾ ਹੈ ਇੱਥੇ ਮੰਦਿਰ ਦਾ, ਤੇ ਉਹਦੇ ਵਿੱਚ ਇਹ ਅੜਿੱਕੇ ਪਾ ਰਹੇ ਨੇ, ਤਰ੍ਹਾਂ ਤਰ੍ਹਾਂ ਦੇ ਕਰ ਰਹੇ ਨੇ। ਹਾਲਾਂਕਿ ਉਹਨਾਂ ਨੂੰ ਕਿਸੇ ਗੱਲ ਦਾ ਤਜਰਬਾ ਨਹੀਂ ਹੈ, ਕਿਉਂਕਿ ਇਹ ਜਿਹੜੇ ਮੈਂਬਰ ਨੇ, ਸੇਵਾਦਾਰ ਨੇ, ਇਹ ਤਨੋਂ ਮਨੋਂ ਤਕਰੀਬਨ ਵੀਹ ਪੱਚੀ ਸਾਲਾਂ ਤੋਂ, ਪਿਛਲੇ ਵੀਹ ਪੱਚੀ ਸਾਲਾਂ ਤੋਂ ਜਿਹੜਾ ਸਿਸਟਮ।
ਮੈਨੂੰ ਸਿਰਫ ਇਹ ਦੱਸੋ, ਜਿਹੜੀ ਕਮੇਟੀ ਆ ਕੋਈ ਕਿਸ ਤਰ੍ਹਾਂ ਦਾ ਕੰਮ ਨਹੀਂ ਹੈ?
ਨਹੀਂ ਨਹੀਂ ਸਰ, ਇਹ ਬਿਲਕੁਲ ਟਰਾਂਸਪੈਰੈਂਟ ਸਿਸਟਮ ਹੈ, ਹਰ ਚੀਜ਼ ਦਾ ਹਿਸਾਬ ਕਿਤਾਬ ਹੈ।
ਹੂੰ
ਅਗਰ ਕੋਈ ਵੀ ਸੰਸਥਾ ਕੋਈ ਕਿਸੇ ਕਿਸੇ ਨੂੰ ਸ਼ੱਕ ਸ਼ੁਬਾ ਹੈ ਤਾਂ ਇੱਥੇ ਕਮੇਟੀ ਦੇ ਵਿੱਚ ਆ ਕੇ ਜਦੋਂ ਮਰਜ਼ੀ ਇਹਨਾਂ ਕੋਲੋਂ ਜੋ ਹੈ ਹਿਸਾਬ ਪੁੱਛ ਸਕਦੀ ਹੈ।
ਉਹੀ ਕਮੇਟੀ ਰੱਖਣਾ ਚਾਹੁੰਦੇ ਹੋ ਜੋ ਪਹਿਲੇ ਬਣੀ ਹੋਈ ਹੈ?
ਬਿਲ ਬਿਲਕੁਲ ਜੀ, ਹਾਂ, ਜੋ ਕਮੇਟੀ ਦਾ ਹੈ, ਕਿਉਂਕਿ ਹਾਂ ਕਿਉਂਕਿ ਇਹਨਾਂ ਦੇ ਜਿਹੜੀ ਸਮਾਨਾਂਤਰ ਹੈ, ਜਿਹੜੇ ਪੰਜ ਸੱਤ ਚੰਦ ਬੰਦੇ ਨੇ ਜਿਹੜੇ ਕਿ ਇਸ ਕਮੇਟੀ ਨੂੰ ਡਿਸਟਰਬ ਕਰਨਾ ਚਾਹੁੰਦੇ ਆ, ਉਹਨਾਂ ਨੇ ਆਪਣੇ ਰਜਿਸਟਰ ਵੀ ਕਰਾ ਕੇ ਕਿਸੇ ਤਰ੍ਹਾਂ ਵੀ ਉਹਨਾਂ ਨੇ ਇਹਨਾਂ ਦੇ ਬੋਰਡ ਦੇ ਉੱਤੇ ਬੋਰਡ ਲਗਾਤਾ, ਜੋ ਕਿ ਅਸੂਲਨ ਜਿਹੜਾ ਹੈ ਮਰਿਆਦਾ ਦੇ ਖਿਲਾਫ ਹੈ, ਸਹੀ ਨਹੀਂ ਹੈ।
ਉਹੀ ਰਹੀ।
ਕਿਉਂਕਿ ਆਪਾਂ ਨੂੰ ਪਤਾ, ਦੇਖੋ, ਮੈਂ ਇੱਕ ਗੱਲ ਕਹਿਣਾ ਚਾਹਨਾ ਕਿ ਸੰਸਥਾ ਕੋਈ ਵੀ ਧਾਰਮਿਕ ਹੈ, ਸਿਰਫ ਉਹਦੇ ਮੂੰਹ ਨੂੰ ਦਾਨ ਨਹੀਂ ਮਿਲਦਾ, ਜਿਹੜੇ ਕਿ ਸੰਸਥਾ ਨੂੰ ਚਲਾਉਣ ਦੇ ਵਾਸਤੇ ਜਿਹੜੇ ਆਗੂ ਨੇ, ਸੂਝਵਾਨ ਮੈਂਬਰ ਨੇ, ਚਿਹਰੇ ਨੇ, ਉਹਨਾਂ ਨੂੰ ਦਾਨ ਮਿਲਦਾ ਹੈ।
ਹੂੰ
ਸੋ ਅਸੀਂ ਤਾਂ ਇਹੀ ਚਾਹੁੰਦੇ ਹਾਂ ਸਾਰੇ ਮੁਹੱਲਾ ਨਿਵਾਸੀ ਸਾਰੇ ਕਿ ਜੋ ਵੀ ਇਸ ਵਕਤ ਮੌਜੂਦਾ ਜਿਹੜੇ ਸੇਵਾਦਾਰ ਨੇ, ਤਨੋਂ ਮਨੋਂ ਸੇਵਾ ਕਰ ਰਹੇ ਨੇ ਮੰਦਰ ਦੀ, ਪਿਛਲੇ ਵੀਹ ਪੱਚੀ ਸਾਲਾਂ ਤੋਂ ਜੁੜੇ ਹੋਏ ਨੇ। ਮੈਂ ਵੀ ਇਸ ਮੰਦਰ ਕਮੇਟੀ ਦੇ ਨਾਲ ਜਿਹੜਾ ਹੈ ਤਿੰਨ ਚਾਰ ਪਿਛਲੇ ਤਿੰਨ ਚਾਰ ਸਾਲਾਂ ਤੋਂ ਜੁੜਿਆ ਹਾਂ, ਕਿਉਂਕਿ ਸਾਨੂੰ ਵੀ ਕਿਉਂਕਿ ਮੈਂ ਚਾਰ ਪੰਜ ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਨਾਲ ਜੁੜਿਆ ਹਾਂ। ਮੈਨੂੰ ਇੱਥੇ ਕਿਸੇ ਕਿਸਮ ਦੀ ਕੋਈ ਤਰੁੱਟੀ ਨਹੀਂ ਨਜ਼ਰ ਆਈ। ਤੋ ਇਸੀ ਕਰਕੇ ਅਸੀਂ ਸਾਰੇ ਮੁਹੱਲੇ ਵਾਲੇ, ਕਿਉਂਕਿ ਜਿੱਥੇ ਕਹਿੰਦੇ ਨੇ ਕਿ ਸੇਵਾ ਹੋਵੇ ਨਾ ਜੀ, ਉੱਥੇ ਕੋਈ ਨਾ ਕੋਈ ਅੜਿੱਕਾ ਵੀ ਜ਼ਰੂਰ ਆਉਂਦਾ ਹੀ ਆਉਂਦਾ, ਅੜਿੱਕਾ ਲਾਉਣ ਵਾਲੇ ਆਉਂਦੇ ਨੇ। ਸੋ ਇਸ ਵਕਤ ਜਿਹੜਾ ਸਿਸਟਮ ਹੈ ਉਹ ਇਹੀ ਚੱਲ ਰਿਹਾ ਹੈ ਕਿ ਜਿਹੜੇ ਸਹੀ ਕੰਮ ਦੇ ਵਿੱਚ ਰੋੜੇ ਅਟਕਾਉਣ ਵਾਲੇ ਚੰਦ ਆਦਮੀ ਨੇ, ਜਿਹੜੇ ਗਲਤ ਨੇ, ਸਮਾਜਿਕ ਸਮਾਜ ਸਾਡਾ ਉਹਨਾਂ ਨੂੰ ਅੱਛਾ ਨਹੀਂ ਮੰਨਦਾ, ਉਹ ਰੋੜੇ ਅਟਕਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਸੋ ਸਾਡੀ ਇਹੀ ਬੇਨਤੀ ਹੈ ਕਿ ਚਲੋ ਪਰਮਪਿਤਾ ਪਰਮੇਸ਼ਵਰ ਹਨੂਮਾਨ ਵੀਰ ਵੀਰ ਬਜਰੰਗੇ ਉਹਨਾਂ ਨੂੰ ਸੁਮੱਤ ਦੇਵੇ ਔਰ ਇਹ ਜਿਹੜਾ ਦੋ ਮਈ ਦਾ ਪ੍ਰੋਗਰਾਮ ਹੈ ਇਹ ਸਹੀ ਸਲਾਮਤ ਨੇਪਰੇ ਚੜ੍ਹ ਸਕੇ।
ਜਿਹੜਾ ਪਰਿਵਾਰ ਹੈ ਸੇਵਾ ਕਰ ਰਿਹਾ ਹੈ, ਬੜੀ ਵਧੀਆ ਨਾਲ ਚੱਲ ਰਿਹਾ ਹੈ। ਹੁਣ ਕੁਝ ਪਰਿਵਾਰ ਨਵੇਂ ਆ ਕੇ ਜੁੜ ਗਏ ਸਾਡੇ ਮਹੱਲੇ 'ਚ। ਦੋ ਦੋ ਵਜੇ ਤੱਕ ਇਹਨਾਂ ਨੇ ਰੌਲਾ ਪਾਣਾ, ਖੱਪ ਪਾਣਾ। ਇਹਨਾਂ ਦਾ ਇਹ ਮਕਸਦ ਹੈ ਵੀ ਇਸ ਨੂੰ ਅਸੀਂ ਕਬ- ਕਬਜ਼ਾ ਕਰ ਲਈਏ। ਨਾ ਕਿ ਉਹਨਾਂ ਦਾ ਕੋਈ ਸੇਵਾ 'ਚ ਯੋਗਦਾਨ ਹੈ, ਨਾ ਕੋਈ ਮਹੱਲੇ 'ਚ ਸੇਵਾ ਕਿਸੇ ਭਾਵਨਾ ਵੀ। ਜ਼ੀਰੋ ਪਰਸੈਂਟ ਪੰਚਾਇਤ ਦੇ ਵਿੱਚ ਆ ਕੇ ਕਹਿ ਦੇਣ ਵੀ ਸਾਡਾ ਇਹ ਯੋਗ- ਯੋਗਦਾਨ ਹੈ, ਅਸੀਂ ਉਹਨਾਂ ਨੂੰ ਬਰਾਬਰ ਦੇ ਮੈਂਬਰ ਵੀ ਬਣਾ ਲਾਂਗੇ, ਸੇਵਾ ਕਰਨ ਦਾ ਮੌਕਾ ਵੀ ਦਿਆਂਗੇ, ਕਿਉਂਕਿ ਉਹਨਾਂ ਨੂੰ ਤੰਗ ਕਰਨ ਵਾਸਤੇ ਕਿਸੇ ਨੇ ਭੇਜੇ ਹੋਏ ਨੇ। ਦੋ ਦੋ ਵਜੇ ਤੱਕ ਇਹਨਾਂ ਨੂੰ ਰੋਲਾ ਰੱਪਾ ਪਾਣਾ, ਜਿਹੜਾ ਕਿ ਸਾਰਾ ਮਹੱਲਾ ਪਰੇਸ਼ਾਨ ਹੈ ਇਹਨਾਂ ਗੱਲ ਤੋਂ। ਬੜੇ ਵਾਰੀ ਮੈਂ ਕੰਪਲੇਂਟਾਂ ਵੀ ਦਿੱਤੀਆਂ ਨੇ, ਲੜਾਈ ਝਗੜਾ ਵੀ ਹੋਇਆ, ਪਰ ਇਹ ਹਟਦੇ ਨਹੀਂ ਹੈ।
ਉਹੀ ਮੈਂਬਰ ਚਾਹੁੰਦਾ ਸੀ, ਉਹੀ ਮੈਂਬਰ ਹੁਣ ਜੋ
ਉਹੀ ਮੈਂਬਰ ਹੋਣੇ ਚਾਹੀਦੇ ਨੇ ਜਿਹੜੇ ਸੇਵਾ ਕਰ ਰਹੇ ਨੇ।
ਓਕੇ,
ਨਵੇਂ ਮੈਂਬਰ ਜਿਹੜਾ ਹੈ ਨਾ ਅਸੀਂ ਉਹਨਾਂ ਨੂੰ ਮੰਨਾਂਗੇ।
ਠੀਕ ਹੈ।
ਜਿਹੜੇ ਪੰਜ ਚਾਰ ਸਾਲਾਂ ਤੋਂ ਆ ਕੇ ਕਹਿਣ ਵੀ ਸਾਡੇ ਨੂੰ ਸਭ ਰਲਾਓ ਜੀ, ਕਰੋ ਜੀ, ਉਹ ਬਿਲਕੁਲ ਨਹੀਂ ਹੋਇਆ। ਹਾਂਜੀ, ਇਹ ਧਾਰਮਿਕ ਸੰਸਥਾ ਹੈ। ਉਹ ਜਿਹੜਾ ਪਰਿਵਾਰ ਹੈ ਸੇਵਾ ਕਰ ਰਿਹਾ ਹੈ, ਬੜੀ ਵਧੀਆ ਨਾਲ ਚੱਲ ਰਿਹਾ ਹੈ। ਹੁਣ ਕੁਝ ਪਰਿਵਾਰ ਨਵੇਂ ਆ ਕੇ ਜੁੜ ਗਏ ਸਾਡੇ ਮਹੱਲੇ 'ਚ। ਦੋ ਦੋ ਵਜੇ ਤੱਕ ਇਹਨਾਂ ਨੇ ਰੌਲਾ ਪਾਣਾ, ਖੱਪ ਪਾਣਾ। ਇਹਨਾਂ ਦਾ ਇਹ ਮਕਸਦ ਹੈ ਵੀ ਇਸ ਨੂੰ ਅਸੀਂ ਕਬ- ਕਬਜ਼ਾ ਕਰ ਲਈਏ। ਨਾ ਕਿ ਉਹਨਾਂ ਦਾ ਕੋਈ ਸੇਵਾ 'ਚ ਯੋਗਦਾਨ ਹੈ, ਨਾ ਕੋਈ ਮਹੱਲੇ 'ਚ ਸੇਵਾ ਕਿਸੇ ਭਾਵਨਾ ਵੀ। ਜ਼ੀਰੋ ਪਰਸੈਂਟ ਪੰਚਾਇਤ ਦੇ ਵਿੱਚ ਆ ਕੇ ਕਹਿ ਦੇਣ ਵੀ ਸਾਡਾ ਇਹ ਯੋਗ- ਯੋਗਦਾਨ ਹੈ, ਅਸੀਂ ਉਹਨਾਂ ਨੂੰ ਬਰਾਬਰ ਦੇ ਮੈਂਬਰ ਵੀ ਬਣਾ ਲਾਂਗੇ, ਸੇਵਾ ਕਰਨ ਦਾ ਮੌਕਾ ਵੀ ਦਿਆਂਗੇ, ਕਿਉਂਕਿ ਉਹਨਾਂ ਨੂੰ ਤੰਗ ਕਰਨ ਵਾਸਤੇ ਕਿਸੇ ਨੇ ਭੇਜੇ ਹੋਏ ਨੇ। ਦੋ ਦੋ ਵਜੇ ਤੱਕ ਇਹਨਾਂ ਨੂੰ ਰੋਲਾ ਰੱਪਾ ਪਾਣਾ, ਜਿਹੜਾ ਕਿ ਸਾਰਾ ਮਹੱਲਾ ਪਰੇਸ਼ਾਨ ਹੈ ਇਹਨਾਂ ਗੱਲ ਤੋਂ। ਬੜੇ ਵਾਰੀ ਮੈਂ ਕੰਪਲੇਂਟਾਂ ਵੀ ਦਿੱਤੀਆਂ ਨੇ, ਲੜਾਈ ਝਗੜਾ ਵੀ ਹੋਇਆ, ਪਰ ਇਹ ਹਟਦੇ ਨਹੀਂ ਹੈ।
ਉਹੀ ਮੈਂਬਰ ਚਾਹੁੰਦਾ ਸੀ, ਉਹੀ ਮੈਂਬਰ ਹੁਣ ਜੋ
ਉਹੀ ਮੈਂਬਰ ਹੋਣੇ ਚਾਹੀਦੇ ਨੇ ਜਿਹੜੇ ਸੇਵਾ ਕਰ ਰਹੇ ਨੇ।
ਓਕੇ,
ਨਵੇਂ ਮੈਂਬਰ ਜਿਹੜਾ ਹੈ ਨਾ ਅਸੀਂ ਉਹਨਾਂ ਨੂੰ ਮੰਨਾਂਗੇ।
ਠੀਕ ਹੈ।
ਜਿਹੜੇ ਪੰਜ ਚਾਰ ਸਾਲਾਂ ਤੋਂ ਆ ਕੇ ਕਹਿਣ ਵੀ ਸਾਡੇ ਨੂੰ ਸਭ ਰਲਾਓ ਜੀ, ਕਰੋ ਜੀ, ਉਹ ਬਿਲਕੁਲ ਨਹੀਂ ਹੋਇਆ। ਹਾਂਜੀ, ਇਹ ਧਾਰਮਿਕ ਸੰਸਥਾ ਹੈ। ਉਹ।
ਸਮਾਣਾ ਤੋਂ ਪੱਤਰਕਾਰ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, ਪਬਲਿਕ ਸਮਾਣਾ।